ਅੱਜ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸਰਪੰਸਤਾਨੀਆ ਮੁਖਿਧਾਤੇ ਸਤਿਗੁਰੂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਪੁਰਬ ਹੈ ਜੋ ਸਮੁੱਚੇ ਸੰਸਾਰ ਵਿੱਚ ਸਮੁੱਚੇ ਖਾਲਸਾ ਪੰਥ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਬਹੁਤ ਇਸ਼ਰਤ ਦਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ। ਔਰ ਅੱਜ ਸੱਚਖੰਡ ਸ੍ਰੀ ਹਰਮਨਦਸ ਸਾਹਿਬ ਸ੍ਰੀ ਅਮਰਸਰ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਔਰ ਗੁਰਦੁਆਰਾ ਬਾਬਾ ਅਟਾਲਾ ਰਾਇ ਸਾਹਿਬ ਜੀ ਵਿਖੇ ਜਲੌ ਸਜਾਏ ਗਏ ਨੇ ਔਰ ਸ਼ਾਮ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਬਹੁਤ ਹੀ ਮਾਰਮੋਹਕ ਆਤਿਸ਼ਬਾਜ਼ੀ ਵੀ ਕੀਤੀ ਜਾਣੀ ਹੈ ਬਹੁਤ ਵੱਡੀ ਗਿਣਤੀ ਕਿ ਸੰਗਤਾਂ ਦਰਸ਼ਨ ਇਸ਼ਨਾਨ ਕਰਨ ਵਾਸਤੇ ਪਹੁੰਚ ਰਹੀਆਂ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪ੍ਰਗਟੀਆਂ ਬਹੁਤ ਬਹੁਤ ਵਧਾਈਆਂ ਹੋਣ ਠੀਕ ਸਾ ਨਰਿੰਦਰ ਸਿੰਘ ਚੋੜੇ ਜਿਹਨੇ ਪਰਤ ਲਈ ਸੀ ਉਹਦਾ ਕੋਈ ਸਪਰਸ਼ਿਕਰਨ ਵੀ ਆਇਆ ਤੁਹਾਡੇ ਕੋਲ ਹਾਂ ਜੋ ਜਸਪ੍ਰੀਤ ਸਿੰਘ ਸ਼ਾਇਦ ਉਹਦਾ ਨਾਮ ਆ ਜਿਹਨੇ ਕਿ ਭਾਈ ਨਰਿੰਦਰ ਸਿੰਘ ਚੋੜੇ ਦੀ ਦਸਤਾਰ ਉਹ ਕਹਿੰਦਾ ਇੱਕ ਜਾਣੇ ਅਣਜਾਣੇ ਵਿੱਚ ਨਹੀਂ ਜਾਣੇ ਅਣਜਾਣੇ ਨਹੀਂ ਜਾਣ ਪੁੱਛ ਕੇ ਸਭ ਕੁਝ ਜਾਣਦਿਆਂ ਹੋਇਆਂ ਉਹਨੇ ਭਾਈ ਨਰਿੰਦਰ ਸਿੰਘ ਦੀ ਦਸਤਾਰ ਜਿਹੜੀ ਉਤਾਰੀ ਹੈ ਔਰ ਉਹਦੇ ਵੱਲੋਂ ਮੁਆਫੀ ਨਾਮਾ ਜਿਹੜਾ ਉਸੇ ਦੇ ਕਾਲ ਤੱਕ ਸਾਬ ਜੀ ਕੋਲ ਪੁੱਜ ਚੁੱਕਾ ਹੈ ਔਰ ਜਲਦੀ ਹੀ ਵਿਚਾਰ ਕਰਕੇ ਉੱਤੇ ਅਗਲੀ ਅਦੀ ਕਾਰਵਾਈ ਕੀਤੀ ਜਾਏ। ਸਿਰਸਕ ਕੜਾਕੇ ਦੀ ਠੰਡ ਹੈ ਪਰ ਕਿਸਾਨ ਧਰਨੇ ਤੇ ਬਹਿਣ ਲਈ ਮਜਬੂਰ ਹੈ। ਖਾਸ ਕਰਕੇ ਜਗਜੀਤ ਸਿੰਘ ਢੱਲੇਵਾਲ ਦੀ ਸੇਤੂ ਲਾ ਕੇ ਪੂਰੀ ਦੁਨੀਆ ਵਿੱਚ ਪੰਜਾਬੀ ਚਿੰਤਾ ਪਾਈ ਜਾ ਰਹੀ ਹੈ। ਬੜੀ ਦੁੱਖਵਾਰੀ ਇਹ ਗੱਲ ਹੈ ਕਿ ਭਾਰਤ ਸਰਕਾਰ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਰਿਆਇਆ ਦੀ ਰਾਖੀ ਕਰਨੀ, ਆਪਣੇ ਰਿਆਇਆ ਨੂੰ ਪਾਲਣਾ, ਆਪਣੇ ਰਿਆਇਆ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਮਹਿਸੂਸ ਨਾ ਹੋਣ ਦੇਣੀ। ਪਰ ਦੁਖ ਦੀ ਗੱਲ ਹੈ ਕਿ ਪਹਿਲਾਂ ਵੀ ਸਵਾ ਸਾਲ ਦੇ ਕਰੀਬ ਸਿੰਘੂ ਬਾਰਡਰ ਦੇ ਉੱਤੇ ਹਜ਼ਾਰਾਂ ਦੇ ਗਿਣਤੀ ਵਿੱਚ ਕਿਸਾਨ ਲਗਾਤਾਰ ਠੰਡ ਵਿੱਚ ਗਰਮੀ ਵਿੱਚ ਮੀਂਹ ਵਿੱਚ ਹਨੇਰੀ ਤੂਫਾਨ ਦੇ ਵਿੱਚ ਇਹ ਮੋਰਚਾ ਬਾਕੇ ਸਰਕਾਰ ਦੇ ਖਿਲਾਫ ਸਿੰਘੂ ਬਾਰਡਰ ਤੇ ਬੈਠੇ ਰਹੇ ਔਰ ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ ਕਨੋਰੀ ਬਾਰਡਰ ਤੇ ਬਹੁਤ ਲੰਬਾ ਅਰਸਾ ਹੋ ਗਿਆ ਕਿ ਕਿਸਾਨ ਕੜਾਕੇ ਦੀ ਠੰਡ ਵਿੱਚ ਕੜਾਕੇ ਦੀ ਗਰਮੀ ਵਿੱਚ ਮੀਂਹ ਆਦਕ ਨਹੀਂ ਦੇਖਦੇ ਤੂਫਾਨ ਆਦਕ ਨਹੀਂ ਦੇਖਦੇ ਉਹ ਸਰਕਾਰ ਦੇ ਕੋਲ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮੋਰਚਾ ਲਾ ਕੇ ਬੈਠੇ ਹੋਏ ਨੇ ਔਰ ਸਰਦਾਰ ਜਗਜੀਤ ਸਿੰਘ ਗੱਲੇਵਾਲ ਜਿਨ੍ਹਾਂ ਨੂੰ ਅਜ ਮਿਲਖ 40 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਉਹ ਭੁੱਖ ਹੜਤਾਲ ਮਰਨ ਵਰਤ ਰੱਖ ਕੇ ਬੈਠੇ ਹੋਏ ਨੇ ਭਾਵੇਂ ਕਿ ਸਿੱਖੀ ਵਿੱਚ ਭੁੱਖ ਹੜਤਾਲ ਦਾ ਮਰਨ ਵਰਤ ਦਾ ਕੋਈ ਸੰਕਲਪ ਨਹੀਂ ਹੈ ਪਰ ਡਾਢੀਆਂ ਸਰਕਾਰਾਂ ਨੇ ਜੋ ਕਿਸਾਨਾਂ ਦੇ ਕਿਸੇ ਪਾਸੇ ਵੀ ਸੁਣਵਾਈ ਨਹੀਂ ਕਰ ਰਹੀਆਂ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਕਿਸਾਨ ਸਮੁੱਚੇ ਸੰਸਾਰ ਦਾ ਢਿੱਡ ਭਰਦਾ ਹੈ ਖੇਤੀ ਕਰਦਾ ਹੈ ਸੱਪਾਂ ਦੀਆਂ ਸਿਰੀਆਂ ਵਿੱਚ ਵਿੱਚ ਖੇਤੀ ਨੂੰ ਪਾਲਦਾ ਹੈ ਤੇ ਲੋਕਾਂ ਤੱਕ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚਾਉਣ ਦਾ ਯਤਨ ਕਰਦਾ ਹੈ ਔਰ ਉਹਨਾਂ ਦਾ ਆਪਣੇ ਹੱਕਾਂ ਵਾਸਤੇ ਮਰਨ ਵਰਤ ਰੱਖਣੇ ਔਰ ਬਾਰਡਰਾਂ ਤੇ ਬਹਿਣਾ ਹੱਕਾਂ ਦੀ ਪ੍ਰਾਪਤੀ ਵਾਸਤੇ ਇਸ ਤੋਂ ਬਾਅਦ ਸਰਕਾਰ ਵਾਸਤੇ ਹੋਰ ਕੋਈ ਵੀ ਮਾੜੀ ਗੱਲ ਨਹੀਂ ਹੋ ਸਕਦੀ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਹੱਕੀ ਮੰਗਾਂ ਮਨਜ਼ੂਰ ਕਰਨ ਔਰ ਉਹ ਕਿਸਾਨ ਆਪਣੇ ਘਰਾਂ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਸੁੱਖ ਸ਼ਾਂਤੀ ਦੇ ਨਾਲ ਆਪਣੀਆਂ ਦਿਨ ਬਸਰ ਕਰ ਸਕਣ ਸਿੱਖ ਸਾਹਿਬ ਜੀ ਇੱਕ ਤੁਹਾਡੇ ਵੱਲੋਂ ਆਦੇਸ਼ ਹੋਇਆ ਸੀਗਾ ਧ੍ਰੀ ਗਾਰਤਕ ਸਹਿਬ ਵੱਲੋਂ ਆਦੇਸ਼ ਹੋਇਆ ਸੀਗਾ ਪਰ ਉਸ ਨੂੰ ਇਨ ਬਿਨ ਲਾਗ ਨਹੀਂ ਕੀਤਾ ਜਾ ਰਿਹਾ ਵੱਡੀ ਗੱਲ ਮੈਂ ਕਰ ਰਿਹਾ ਸੀਗਾ ਅਸਤੀਫਿਆਂ ਦੀ ਗੱਲ ਕਰ ਰਿਹਾ ਸੀਗਾ ਅਕਾਲੀ ਦਲ ਨੇ ਹਜੇ ਤੱਕ ਅਸਤੀਫੇ ਨਹੀਂ ਪੁਰਵਾਏ ਨੇ ਹਾਲਾਂਕਿ ਬਾਦਲੂ ਸਾਫ ਕਰ ਲੈਨੇ ਪਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ ਪਰ ਅਸਤੀਫੇ ਕਿਉਂ ਨਹੀਂ ਪ੍ਰਮਾਨ ਕੀਤੇ ਜਾ ਰਹੇ ਬਿਲਕੁਲ ਜਿਉ ਜੋ ਵਕਾਲਤ ਸਾਹਿਬ ਦੀ ਤਸੀਲ ਤੋਂ ਪੰਚ ਸਿੰਘ ਸਹਿਬਾਨ ਨੇ ਫੈਸਲਾ ਸੁਣਾਇਆ ਹੈ ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਅਨਨਕਾਨੀ ਨੇ ਕਰਨੀ ਚਾਹੀਦੀ ਉਹਨੂੰ ਲਾਗੂ ਕਰਨਾ ਚਾਹੀਦਾ ਹੈ ਧੰਨਵਾਦ ਜੈ ਜੀ ਹਰਪ੍ਰੀਤ ਸਿੰਘ ਵੈਸੇ ਮਾਮਲੇ ਨੇ ਵੀ ਸਰ ਜੈ ਜੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕਰਨ ਜਾ ਰਹੇ ਹੋ ਥੈਰੀ ਹੋ ਰਹੀ ਹੈ ਇੱਕ ਮਿੰਟ ਗਿਆਨੂ ਖੋਹਰਾ ਸਿੰਘਾਂ ਦੇ ਮਾਮਲੇ ਤੇ ਉਹ ਮੇਰੀ ਗੱਲ ਹੈ ਕਿ ਕਿਉਂਕਿ ਇਹ ਬੜਾ ਵੱਡਾ ਮਾਮਲਾ ਹੈ ਦੇਖੋ ਇਸੇ ਨੂੰ ਸ਼੍ਰੋਮਣ ਦੁਆਰਾ ਪ੍ਰਬੰਧਿਤ ਕੀਤੀ ਗਈ ਨੂੰ ਜਨਤਦੀਨ ਕਵੈਰੀ ਵਾਸਤੇ ਇੱਕ ਕਮੇਟੀ ਬਣਾਈ ਗਈ ਸੀ ਮੈਂ ਉਸਦੇ ਨੇ ਵੀ ਇਤਰਾਜ਼ ਕੀਤਾ ਸੀ ਕਿ ਜੱਥੇਦਾਰਾਂ ਦੀ ਪੜਤਾਲ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ ਉਹਨੂੰ ਉਹਦੀ ਪੜਤਾਲ ਹੈ ਉਹ ਸਾਨੂੰ ਸੌਂਪ ਦੇਣੀ ਚਾਹੀਦੀ ਹੈ ਔਰ ਜਾਂ ਤਾਂ ਗਿਆਨੀ ਹਰਪੀਰ ਸਿੰਘ ਕੀ ਹੋਰਾਂ ਨੇ ਗੁਰੂ ਸਾਹਿਬ ਦੇ ਸਾਨੂੰ ਜਾ ਕੇ ਪੰਜ ਪਿਆਰੇ ਸਹਿਬਾਨ ਦੇ ਸਾਨੂੰ ਜਾ ਕੇ ਜੋ ਕੁਛ ਹੈ ਕਿ ਮੈਂ ਇਹ ਪਾਪ ਜੋ ਇਲਜ਼ਾਮ ਮੇਰੇ ਤੇ ਲਾਇਆ ਜਾ ਰਹੇ ਨੇ ਮੈਂ ਇਹ ਪਾਪ ਕਦੇ ਵੀ ਨਹੀਂ ਕੀਤਾ ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਬਾਕੀ ਨਹੀਂ ਰਹਿ ਜਾਣਾ